ਅੱਜ ਲੈ ਕੇ ਆਏ ਜੀ ਟਮਾਟਰ ਪਿਊਰੀ ਬਣਾ ਕੇ ਦੱਸਣਾ ਤੁਹਾਨੂੰ। ਸਸਤੇ ਭਾਅ ਟਮਾਟਰ ਲੈ ਕੇ ਉਹਨਾਂ ਨੂੰ ਕਿੱਦਾਂ ਸੰਭਾਲ ਕੇ ਆਪਾਂ ਨੇ ਬਾਅਦ ਵਿੱਚ ਯੂਜ਼ ਕਰਨੇ ਆ ਜਦੋਂ ਮਹਿੰਗੇ ਹੋ ਜਾਂਦੇ ਆ। ਬਹੁਤ ਸੌਖੇ ਢੰਗ ਨਾਲ ਆਪਾਂ ਨੇ ਟਮਾਟਰ ਪਿਊਰੀ ਬਣਾਈ ਆ ਜੀ। ਲਓ ਜੀ, ਆਪਾਂ ਨੇ ਟਮਾਟਰ ਲੈ ਲਏ ਆ ਜੀ। ਇਹ ਆਪਾਂ ਨੂੰ ਜਦੋਂ ਸਸਤੇ ਰੇਟ ਨਾਲ ਮਿਲ ਜਾਂਦੇ ਆ ਟਮਾਟਰ ਤਾਂ ਆਪਾਂ ਨੂੰ ਜ਼ਰੂਰ ਲੈ ਲੈਣੇ ਚਾਹੀਦੇ ਆ। ਫਿਰ ਇਹਨਾਂ ਨੂੰ ਕਿੱਦਾਂ ਸਟੋਰ ਕਰਕੇ ਰੱਖਣਾ ਹੈ, ਉਹ ਆਪਾਂ ਤੁਹਾਨੂੰ ਤੁਹਾਨੂੰ ਦੱਸਾਂਗੇ। ਚੰਗੀ ਤਰ੍ਹਾਂ ਧੋ ਸਵਾ ਲਏ, ਧੋ ਧੋ ਲਏ ਆ ਆਪਾਂ ਨੇ, ਸਮਾਰ ਲਏ ਆ ਟਮਾਟਰ, ਸੁਕਾ ਲਏ ਆ ਧੋ ਕੇ। ਅਤੇ ਸਾਰੇ ਟਮਾਟਰਾਂ ਨੂੰ ਹੁਣ ਆਪਾਂ ਇੱਕ ਭਾਂਡੇ ਵਿੱਚ ਕੱਟ ਲਵਾਂਗੇ। ਇਹ ਬਹੁਤ ਵਧੀਆ ਪਿਊਰੀ ਬਣਦੀ ਆ, ਜਦੋਂ ਮਰਜ਼ੀ ਤੁਸੀਂ ਸਬਜ਼ੀ ਬਣਾ ਸਕਦੇ ਆ। ਬਹੁਤ ਤਿੰਨ ਮਹੀਨੇ ਤੱਕ ਇਹ ਬਿਲਕੁਲ ਖਰਾਬ ਨਹੀਂ ਹੁੰਦੀ ਅਤੇ ਮੈਂ ਪਹਿਲਾਂ ਵੀ ਬਣਾ ਕੇ ਰੱਖੀ ਹੋਈ ਹੈ। ਚੰਗੀ ਤਰ੍ਹਾਂ ਆਪਾਂ ਨੇ ਕੱਟ ਲੈਣੇ ਆ ਬਸ, ਇਹਨਾਂ ਨੂੰ ਕੋਈ ਬਹੁਤੀ ਮਿਹਨਤ ਦੀ ਲੋੜ ਨਹੀਂ ਹੈਗੀ, ਹਰ ਇੱਕ ਭੈਣ ਬਣਾ ਕੇ ਰੱਖ ਸਕਦੀ ਹੈ। ਅਤੇ ਹੁਣ ਆਪਾਂ ਕੜਾਹੀ ਵਿੱਚ ਪਾਇਆ ਹੈ ਜੀ ਇੱਕ ਕੜਛੀ ਸਰ੍ਹੋਂ ਦਾ ਤੇਲ। ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਗਰਮ। ਤੁਸੀਂ ਦੇਸੀ ਘਿਓ ਵੀ ਲੈ ਸਕਦੇ ਆ। ਅਤੇ ਹਾਫ ਚਮਚ ਚਮਚ ਜਾਂ ਚੌ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਹਿੰਗ। ਆਪਾਂ ਸਿਰਫ ਹਿੰਗ ਦਾ ਹੀ ਤੜਕਾ ਲਗਾਉਣਾ ਹੈ। ਹਿੰਗ ਦਾ ਜਿਹੜਾ ਫਲੇਵਰ ਆ ਬਹੁਤ ਅੱਛਾ ਬਣ ਕੇ ਆਉਂਦਾ ਹੈ। ਤੁਸੀਂ ਇਹਦੇ ਨਾਲ ਜੀਰਾ ਵੀ ਐਡ ਕਰ ਸਕਦੇ ਆ, ਪਰ ਐਡੀ ਕੋਈ ਜ਼ਰੂਰਤ ਵੀ ਹੈ ਨਹੀਂ ਅਤੇ ਹਿੰਗ ਨਾਲ ਹੀ ਸਰ ਜਾਂਦਾ ਹੈ। ਹਿੰਗ ਭੁੰਨਣ ਤੋਂ ਬਾਅਦ ਹੁਣ ਆਪਾਂ ਪਾ ਦਾਂਗੇ ਜੀ ਟਮਾਟਰ ਜਿਹੜੇ ਕੱਟੇ ਆ। ਇਹਨਾਂ ਨੂੰ ਆਪਾਂ ਦਸ ਕੁ ਮਿੰਟ ਦਾ ਸੇਕ ਲਵਾਵਾਂਗੇ। ਟੋਟਲੀ ਵੀਹ ਮਿੰਟ ਵਿੱਚ ਪਿਊਰੀ ਬਣ ਕੇ ਹੋ ਗਈ ਸੀ ਜੀ ਰੈਡੀ। ਅਤੇ ਜਦੋਂ ਆਪਾਂ ਇਹਨੂੰ ਪਕਾਵਾਂਗੇ, ਬਸ ਇਹ ਆ ਵੀ ਪਾਣੀ ਹੋ ਜਾਂਦਾ ਥੋੜ੍ਹਾ ਵਿੱਚ, ਪਰ ਦਸਾਂ ਮਿੰਟਾਂ ਵਿੱਚ ਸਾਰਾ ਪਾਣੀ ਸੁੱਕ ਜਾਂਦਾ ਏ। ਜੇ ਆਪਾਂ ਪੇਸਟ ਬਣਾ ਕੇ ਪਾਉਂਦੇ ਹਾਂ, ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਏ। ਕੱਟ ਕੇ ਵਾਲਾ ਜਿਹੜਾ ਸਿਸਟਮ ਹੈ, ਇਹ ਬਹੁਤ ਛੇਤੀ ਬਣਿਆ ਏ। ਆਹ ਦੇਖੋ ਜੀ, ਆਪਣੇ ਕੋਲ ਇਹ ਤਿੰਨ ਮਹੀਨੇ ਪਹਿਲਾਂ ਦੀ ਹੈ ਅਤੇ ਇਹ ਮੈਂ ਸਟੋਰ ਕਰਕੇ ਰੱਖੇ ਹੋਏ ਸੀ ਆਈਸ ਵਾਲੇ ਉਹਦੇ ਵਿੱਚ, ਫਰੀਜ਼ਰ ਵਿੱਚ ਰੱਖੇ ਹੋਏ ਸੀ, ਆਈਸ ਲੱਗੀ ਪਈ ਹੈ ਇਹਨੂੰ। ਅਤੇ ਆਹ ਲਓ ਜੀ, ਜਦੋਂ ਇਸ ਤਰ੍ਹਾਂ ਦੇ ਹੋ ਜਾਂਦੇ ਆ ਪੱਕ ਕੇ, ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਟੁਕੜਾ ਦਾਲਚੀਨੀ ਦਾ ਪਾਵਾਂਗੇ ਅਤੇ ਪੰਜ ਸੱਤ ਪਾਵਾਂਗੇ ਜੀ ਲੌਂਗ। ਇਹਦੇ ਨਾਲ ਫਰੈਗਨੈਂਸ ਬਹੁਤ ਅੱਛੀ ਹੋ ਜਾਂਦੀ ਹੈ ਟਮਾਟਰਾਂ ਵਿੱਚ ਅਤੇ ਨਾਲੇ ਖਰਾਬ ਨਹੀਂ ਹੁੰਦੀ ਹੈਗੀ ਚੀਜ਼, ਅਤੇ ਨਾਲੇ ਜਦੋਂ ਤੁਸੀਂ ਸਬਜ਼ੀ ਬਣਾਉਣੀ ਆ ਐਕਸਟਰਾ ਮਸਾਲੇ ਪਾਉਣ ਦੀ ਲੋੜ ਨਹੀਂ ਹੈਗੀ। ਅਤੇ ਥੋੜ੍ਹਾ ਪਾਵਾਂਗੇ ਜੀ ਆਪਾਂ ਅੱਧਾ ਕੁ ਚਮਚ ਜਿੰਨਾ ਪਾਇਆ ਜੀ ਨਮਕ। ਨਮਕ ਜਿਹੜਾ ਇਸ ਟਮਾਟਰਾਂ ਦਾ ਰੰਗ ਜਿਹੜਾ ਬਿਲਕੁਲ ਫਰੈਸ਼ ਰੱਖੇਗਾ, ਬਿਲਕੁਲ ਕਾਲਾਪਣ ਨਹੀਂ ਹੁੰਦਾ। ਆਹ ਲਓ ਜੀ, ਇੰਨੇ ਕੁ ਟਾਈਮ ਵਿੱਚ ਇੰਨਾ ਕੁ ਟਾਈਮ ਲੱਗਦਾ ਇਹ ਪਿਊਰੀ ਹੋ ਗਈ ਆ ਜੀ ਬਣ ਕੇ ਤਿਆਰ। ਬਹੁਤ ਜਲਦੀ ਪੱਕਦੀ ਆ। ਅਤੇ ਹੁਣ ਆਪਾਂ ਇਸ ਨੂੰ ਠੰਡੇ ਹੋਣ ਲਈ ਛੱਡ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਆਹ ਦੇਖੋ, ਤੁਹਾਨੂੰ ਚੈੱਕ ਕਰਾਉਂਦੇ ਹਾਂ ਕਿੰਨਾ ਅੱਛਾ ਕਲਰ ਆਇਆ ਇਹ, ਕੋਈ ਕਾਲਾ ਨਹੀਂ ਹੋਇਆ। ਦੋ ਤਿੰਨ ਮਹੀਨੇ ਤੁਸੀਂ ਰੱਖ ਸਕਦੇ ਆ ਬੜੇ ਆਰਾਮ ਨਾਲ। ਬਹੁਤ ਜਲਦੀ ਸਬਜ਼ੀ ਬਣਦੀ ਹੈ ਇਹਦੀ।
ਜਿਵੇਂ ਦਾ ਰੰਗ ਹੈਗਾ ਉਵੇਂ ਦਾ ਹੀ ਰਹਿੰਦਾ ਹੈ ਪੂਰਾ ਪੂਰਾ ਟਾਈਮ। ਅਤੇ ਹੁਣ ਆਪਾਂ ਨੇ ਇੱਕ ਏਅਰ ਕੰਟੇਨਰ ਲੈਣਾ ਹੈ ਜੀ। ਤੁਸੀਂ ਕੱਚ ਦਾ ਲੈ ਲਓ, ਪਲਾਸਟਿਕ ਦਾ ਲੈ ਲਓ, ਬਸ ਟਾਈਟ ਢੱਕਣ ਵਾਲਾ ਹੋਣਾ ਚਾਹੀਦਾ ਏ। ਅਤੇ ਆਪਾਂ ਹੁਣ ਇਸ ਨੂੰ ਇਸ ਕੰਟੇਨਰ ਵਿੱਚ ਪਾ ਕੇ ਸੰਭਾਲ ਕਰ ਸੰਭਾਲ ਕੇ ਰੱਖ ਲਾਂਗੇ। ਠੰਡੀ ਕਰਕੇ ਪੈਕ ਕਰਨੀ ਆ ਤੁਸੀਂ। ਅਤੇ ਹੁਣ ਜਦੋਂ ਆਪਾਂ ਨੇ ਪੈਕ ਕਰ ਲਈ ਹੈ ਬਾਕਸ ਵਿੱਚ, ਅਤੇ ਹੁਣ ਸਿੱਧਾ ਢੱਕਣ ਨਹੀਂ ਲਗਾਉਣਾ। ਇਹਦੇ ਵਿੱਚ ਆਪਾਂ ਨੇ ਫੋਇਲ ਪੇਪਰ ਲਗਾ ਕੇ ਚੰਗੀ ਤਰ੍ਹਾਂ ਇਹਨੂੰ ਸੈੱਟ ਕਰਕੇ ਫਿਰ ਆਪਾਂ ਨੇ ਜਿਹੜਾ ਢੱਕਣ ਹੈ ਉਹ ਲਗਾਉਣਾ ਹੈ, ਤਾਂ ਕਿ ਜਿਹੜਾ ਢੱਕਣ ਨੂੰ ਪਾਣੀ ਲੱਗੇ, ਪਾਣੀ ਹੋ ਜਾਂਦਾ ਹੈ ਢੱਕਣ ਦੇ ਅੰਦਰਲੇ ਪਾਸੇ, ਉਹ ਵਿੱਚ ਬੂੰਦ ਬੂੰਦ ਵੀ ਪਾਣੀ ਨਹੀਂ ਜਾਏਗਾ, ਫਿਰ ਇਹ ਚੀਜ਼ ਜਿਹੜੀ ਹੈ ਕੋਈ ਵੀ ਖਰਾਬ ਨਹੀਂ ਹੁੰਦੀ। ਅਤੇ ਹੁਣ ਆਪਾਂ ਇਹਨੂੰ ਫਰਿੱਜ ਵਿੱਚ ਸਟੋਰ ਕਰਕੇ ਤਿੰਨ ਮਹੀਨੇ ਲਈ ਰੱਖ ਸਕਦੇ ਹਾਂ। ਤੁਸੀਂ ਰੋਜ਼ ਵਰਤੋ, ਬਿਲਕੁਲ ਫਰੈਸ਼ ਸਬਜ਼ੀ ਬਣਦੀ ਆ, ਬਿਲਕੁਲ ਕੋਈ ਰੰਗ ਦਾ ਫਰਕ ਨਹੀਂ ਹੁੰਦਾ। ਅਤੇ ਜਿਹੜਾ ਫਰੀਜ਼ਰ ਦੇ ਨੀਚੇ ਟਰੇ ਹੁੰਦੀ ਆ, ਆਪਾਂ ਉਸ ਵਿੱਚ ਰੱਖਦੇ ਹਾਂ ਇਸ ਨੂੰ, ਤਾਂ ਕਿ ਇਹਦੇ ਵਿੱਚ ਬਰਫ਼ ਵੀ ਨਹੀਂ ਜੰਮਦੀ ਅਤੇ ਕੂਲਿੰਗ ਬਹੁਤ ਜ਼ਿਆਦਾ ਹੁੰਦੀ ਆ, ਖਰਾਬ ਨਹੀਂ ਹੁੰਦੀ ਚੀਜ਼। ਅਤੇ ਜਿਹੜੀ ਆਪਾਂ ਪਹਿਲਾਂ ਬਣਾ ਕੇ ਰੱਖੀ ਹੋਈ ਆ, ਤਿੰਨ ਮਹੀਨੇ ਹੋ ਗਏ ਆ, ਦੇਖੋ ਆਪਾਂ ਨੇ ਉਹਦੀ ਆਈਸ ਜਮਾਈ ਹੋਈ ਆ। ਜਦੋਂ ਆਪਾਂ ਨੂੰ ਲੋੜ ਹੁੰਦੀ, ਆਪਾਂ ਅੱਧਾ ਘੰਟਾ ਪਹਿਲਾਂ ਕੱਢ ਕੇ ਬਾਹਰ ਵਰਤ ਸਕਦੇ ਹਾਂ। ਤੁਸੀਂ ਵੀ ਜ਼ਰੂਰ ਬਣਾਉਣਾ ਜੀ। Bye bye.